ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਦੀ ਇੱਕ ਅਹਿਮ ਮੀਟਿੰਗ ਡਾਕਟਰ ਅੰਬੇਦਕਰ ਭਵਨ, ਜਲੰਧਰ ਬਾਈਪਾਸ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਪੁੱਜੇ ਨੇ। ਉਹਨਾਂ ਬਸਪਾ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਵਾਂਗ ਪਹਿਲਗਾਮ ਅੱਤਵਾਦੀ ਹਮਲੇ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਮਾਮਲੇ ਵਿੱਚ ਪੂਰੀ ਗੰਭੀਰਤਾ ਨਾਲ ਲੈਂਦੇ ਹੋਏ ਜਲਦ ਤੋਂ ਜਲਦ ਸਖਤ ਕਾਰਵਾਈ ਅਮਲ ਵਿੱਚ ਲਿਆਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅੱਤਵਾਦੀ ਹਮਲੇ ਅਤ ਦੁਖਦਾਇਕ ਨੇ ਅਤੇ ਬਹੁਜਨ ਸਮਾਜ ਪਾਰਟੀ ਪੀੜਤ ਪਰਿਵਾਰਾਂ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹੈ। ਉਹਨਾਂ ਵੱਲੋਂ ਲੁਧਿਆਣੇ ਦਾ ਜਥੇਬੰਦਕ ਢਾਂਚਾ ਹੋਰ ਮਜ਼ਬੂਤ ਕਰਦਿਆਂ ਸਾਬਕਾ ਜ਼ਿਲ੍ਹਾ ਪ੍ਰਧਾਨ ਸੀਨੀਅਰ ਆਗੂ ਪ੍ਰਗਣ ਬਿਗਲਾ ਨੂੰ ਲੁਧਿਆਣਾ ਦਿਹਾਤੀ ਦਾ ਇੰਚਾਰਜ ਨਿਯੁਕਤ ਕੀਤਾ ਹੈ। ਇਸ ਤੋਂ ਇਲਾਵਾ ਬਿੱਟੂ ਸ਼ੇਰਪੁਰ ਨੂੰ ਜ਼ਿਲ੍ਹਾ ਮੀਡੀਆ ਇੰਚਾਰਜ, ਮੀਨੂ ਧੀਰ ਨੂੰ ਜ਼ਿਲ੍ਹਾ ਕੋਆਰਡੀਨੇਟਰ ਤੇ ਮਹਿਲਾ ਵਿੰਗ ਦੀ ਇੰਚਾਰਜ, ਸੁਰੇਸ਼ ਕੁਮਾਰ ਸੋਨੂ ਨੂੰ ਜਨਰਲ ਸਕੱਤਰ, ਅੰਦਰੇਸ਼ ਕੁਮਾਰ ਤੋਮਰ ਨੂੰ ਕੈਸ਼ੀਅਰ, ਬਲਵਿੰਦਰ ਕੌਰ ਨੂੰ ਜ਼ਿਲ੍ਹਾ ਕੋਆਰਡੀਨੇਟਰ ਤੇ ਜ਼ਿਲ੍ਹਾ ਵਿਧਾਨ ਸਭਾ ਸੈਂਟਰਲ, ਰਜਿੰਦਰ ਨਿੱਕਾ ਨੂੰ ਜ਼ਿਲ੍ਹਾ ਕੋਆਰਡੀਨੇਟਰ ਤੇ ਇੰਚਾਰਜ ਵਿਧਾਨ ਸਭਾ ਪੂਰਬੀ, ਅਮਰੀਕ ਸਿੰਘ ਕੁਲਾਲ ਜ਼ਿਲ੍ਹਾ ਕੋਆਰਡੀਨੇਟਰ ਤੇ ਇੰਚਾਰਜ ਵਿਧਾਨ ਸਭਾ ਦੱਖਣੀ ਨਿਯੁਕਤ ਕੀਤਾ ਹੈ। ਉਹਨਾਂ ਕਿਹਾ ਕਿ ਜ਼ਿਲ੍ਹਾ ਬਾਡੀ ਦਾ ਜਲਦ ਹੋਰ ਵਿਸਤਾਰ ਕੀਤਾ ਜਾਵੇਗਾ। ਤੀਹ ਅਪ੍ਰੈਲ ਤੱਕ ਜ਼ਿਲ੍ਹੇ ਦੀਆਂ ਸਾਰੀਆਂ ਵਿਧਾਨ ਸਭਾ ਦੀਆਂ ਸੀਟਾਂ ਤਿਆਰ ਕਰਨ ਦਾ ਕੰਮ ਅਹੁਦੇਦਾਰ ਨੂੰ ਦਿੱਤਾ ਜਾਵੇਗਾ।
ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਲੁਧਿਆਣਾ ਦੀ ਅੱਜ ਮੀਟਿੰਗ ਕੀਤੀ ਗਈ, ਜਿਸ ਵਿੱਚ ਪਾਰਟੀ ਦੇ ਕੰਮਕਾਜ ਦੀ ਸਮੀਖਿਆ ਕੀਤੀ ਗਈ ਔਰ ਤੀਹ ਤਰੀਕ ਤੱਕ ਜ਼ਿਲ੍ਹਾ ਲੁਧਿਆਣਾ ਸ਼ਹਿਰੀ ਔਰ ਦਿਹਾਤੀ ਦੀਆਂ ਨੌਵੇਂ ਵਿਧਾਨ ਸਭਾ ਦਾ ਜਥੇਬੰਦਕ ਢਾਂਚਾ ਕੰਪਲੀਟ ਕਰਨ ਦਾ ਟਾਰਗੇਟ ਦਿੱਤਾ ਗਿਆ। ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੁਪਨਿਆਂ ਦਾ ਭਾਰਤ ਬਣਾਉਣ ਲਈ ਸਾਹਿਬ ਕਾਂਸ਼ੀ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਏ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਆਪਣੇ ਜਥੇਬੰਦਕ ਢਾਂਚੇ ਦਾ ਅਸੀਂ ਵਿਸਤਾਰ ਕਰ ਰਹੇ ਹਾਂ। ਔਰ ਜੋ ਅੱਜ ਤੱਕ ਪੰਜਾਬ ਨੂੰ ਬਰਬਾਦ ਕੀਤਾ ਜਿਨ੍ਹਾਂ ਧਿਰਾਂ ਨੇ, ਚਾਹੇ ਉਹ ਮੌਜੂਦਾ ਰਾਜ ਕਰਨ ਵਾਲੀ ਧਿਰ ਆਮ ਪਾਰਟੀ ਹੈ, ਇਸ ਤੋਂ ਪਹਿਲਾਂ ਕਾਂਗਰਸ, ਅਕਾਲੀ, ਬੀਜੇਪੀ ਹੈ, ਉਹਨਾਂ ਨੇ ਜੋ ਪੰਜਾਬ ਨੂੰ ਘੋਰ ਸੰਕਟ ਦੇ ਵਿੱਚ ਧੱਕਿਆ, ਚਾਹੇ ਉਹ ਨਸ਼ਿਆਂ ਦੀ ਚੁਣੌਤੀ ਹੋਏ ਜਾਂ ਉਹ ਪੰਜਾਬ ਦੇ ਸਿਰ ਕਰਜ਼ੇ ਦੀ ਚੁਣੌਤੀ ਹੋਏ, ਨੌਜਵਾਨਾਂ ਦੀ ਬੇਰੁਜ਼ਗਾਰੀ ਦੀ ਚੈਲੰਜ ਹੈ ਸਾਡੇ ਸਾਹਮਣੇ, ਔਰ ਖਾਸ ਕਰਕੇ ਅੱਜ ਕੱਲ੍ਹ ਜਿਹੜਾ ਰੌਲਾ ਪਾ ਰਹੀ ਸਰਕਾਰ ਸਿੱਖਿਆ ਕ੍ਰਾਂਤੀ, ਪੰਜਾਬ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਇੰਨਾ ਜਲੂਸ ਨਿਕਲਿਆ, ਇੰਨਾ ਖੋਖਲਾਪਨ ਨਿਕਲਿਆ ਕਿ ਮੈਂ ਦੁਨੀਆ ਵਿੱਚ ਕਿਤੇ ਨਹੀਂ ਦੇਖਿਆ ਕਿ ਸੂਬੇ ਦਾ ਮੁੱਖ ਮੰਤਰੀ ਬਾਥਰੂਮ ਦੇ ਉਦਘਾਟਨ ਦੇ ਉੱਪਰ ਵੀ ਆਪਣਾ ਪੱਥਰ ਲਵਾਵੇ ਔਰ ਨਾ ਉਸ ਬਾਥਰੂਮ ਦੇ ਦਰਵਾਜ਼ੇ, ਨਾ ਉਸ ਬਾਥਰੂਮ 'ਚ ਪਾਣੀ ਦੀ ਸਪਲਾਈ। ਸੋ ਕੰਧਾਂ ਉੱਚੀਆਂ ਕਰਕੇ, ਕੰਧਾਂ ਦੇ ਉੱਪਰ ਫੋਟੋਆਂ ਬਣਾ ਕੇ ਐਜੂਕੇਸ਼ਨ ਰੈਵੋਲੂਸ਼ਨ ਨਹੀਂ ਹੁੰਦਾ। ਸਕੂਲ ਦੇ ਵਿੱਚ ਸਟਾਫ ਸੱਠ ਫੀਸਦੀ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਹੈ, ਹੈਡਮਾਸਟਰਾਂ ਦੀਆਂ, ਪ੍ਰਿੰਸੀਪਲ ਦੀਆਂ ਕਾਲਜਾਂ ਦੇ ਵਿੱਚ ਪੋਸਟਾਂ ਖਾਲੀ ਹੈ, ਡੀਓ ਦੀਆਂ ਪੋਸਟਾਂ ਖਾਲੀ ਹੈ। ਬਹੁਜਨ ਸਮਾਜ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਬੇਸਿਕ ਪ੍ਰਾਇਮਰੀ ਐਜੂਕੇਸ਼ਨ ਜੋ ਹੈ, ਉਹ ਗਰੀਬ ਪਰਿਵਾਰਾਂ ਦੇ ਬੱਚਿਆਂ ਦੀਆਂ ਜੜ੍ਹਾਂ ਨੂੰ ਖੋਖਲਾ ਕਰਨ ਦੀ ਇੱਕ ਇਹਨਾਂ ਰਾਜ ਕਰਨ ਵਾਲੀਆਂ ਧਿਰਾਂ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਉਹ ਨੀਤੀ ਲਾਗੂ ਕੀਤੀ ਜਾ ਰਹੀ, ਅੱਜ ਦੀ ਸਰਕਾਰ ਵੱਲੋਂ ਵੀ, ਇਸ ਤੋਂ ਪਹਿਲੀਆਂ ਸਰਕਾਰਾਂ ਵੱਲੋਂ ਵੀ। ਜਦੋਂ ਨੀਂਹ ਕਮਜ਼ੋਰ ਹੋਏਗੀ, ਜੇ ਬੱਚਾ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਹੀ ਬਿਨਾਂ ਅਧਿਆਪਕਾਂ ਤੋਂ ਸਕੂਲ ਜਾ ਕੇ ਵਾਪਸ ਆ ਜਾਂਦਾ, ਮਿਡਲ ਔਰ ਹਾਈ ਐਜੂਕੇਸ਼ਨ ਜਿਹੜੀ ਆ ਹਾਈ ਸਕੂਲ ਦੀ, ਸੈਕੰਡਰੀ ਸਕੂਲ ਦੀ, ਤੇ ਉਹ ਅੱਗੇ ਕਾਲਜਾਂ ਦੇ ਵਿੱਚ ਕਿੱਦਾਂ ਅੱਗੇ ਵਧੂਗਾ, ਕੰਪੀਟੀਸ਼ਨ ਕਿੱਦਾਂ ਲੜੂਗਾ? ਇਸ ਕਰਕੇ ਸਰਕਾਰ ਦੀ ਨੀਤੀ ਸਰਕਾਰੀ ਸਕੂਲਾਂ ਚੋਂ ਭਿਖਾਰੀ ਪੈਦਾ ਕਰਨ ਦੀ ਨੀਤੀ, ਅਧਿਕਾਰੀ ਪੈਦਾ ਕਰਨੇ ਦੀ ਨੀਤੀ ਨਹੀਂ। ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਏਜੰਡਾ ਅਸੀਂ ਲੈ ਕੇ ਚੱਲੇ ਆ ਔਰ ਅਸੀਂ ਐਸੀ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਲਾਗੂ ਕਰਨ ਦਾ ਪ੍ਰੋਗਰਾਮ ਬਣਾ ਕੇ ਚੱਲੇ ਆ ਕਿ ਸੌ ਫੀਸਦੀ ਐਜੂਕੇਸ਼ਨ ਨਾਲ ਜੁੜੀਆਂ ਅਧਿਆਪਕਾਂ ਦੀਆਂ ਪੋਸਟਾਂ, ਪ੍ਰਿੰਸੀਪਲ, ਹੈਡਮਾਸਟਰ, ਕਾਲਜ ਦੀਆਂ ਪੋਸਟਾਂ, ਡੀਓ ਦੀਆਂ ਸੌ ਫੀਸਦੀ ਭਰਾਂਗੇ। ਐਜੂਕੇਸ਼ਨ ਦੇ ਲਈ ਬਜਟ 'ਚ ਕੋਈ ਕਮੀ ਨਹੀਂ ਛੱਡਾਂਗੇ। ਤੋ ਸਿੱਖਿਆ ਕ੍ਰਾਂਤੀ ਬਹੁਜਨ ਸਮਾਜ ਪਾਰਟੀ ਇਸ ਤਰ੍ਹਾਂ ਦੀ ਪਰਫੈਕਟ ਕ੍ਰਾਂਤੀ ਕਰਨਾ ਚਾਹੁੰਦੀ ਹੈ ਕਿ ਗਰੀਬਾਂ ਦੇ ਘਰਾਂ 'ਚ ਵੀ ਸਰਕਾਰੀ ਸਕੂਲਾਂ 'ਚੋਂ ਅਧਿਕਾਰੀ ਪੈਦਾ ਹੋਣੇ ਸ਼ੁਰੂ ਹੋਣਗੇ। ਇਸ ਕਰਕੇ ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ ਔਰ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਸਿਰਜਣ ਲਈ ਔਰ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਦਾ ਏਜੰਡਾ ਲਾਗੂ ਕਰਨੇ ਦੇ ਲਈ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਹਜੇ ਤੱਕ ਪੰਜਾਬ ਸਰਕਾਰ ਲਾਗੂ ਨਹੀਂ ਕਰ ਸਕੀ, ਐਡਮਿਸ਼ਨ ਨਹੀਂ ਮਿਲ ਰਹੇ, ਤਾਂ ਉਹ ਸਾਰਾ ਕੁਝ ਉਹਨੂੰ ਸਹੀ ਦਿਸ਼ਾ ਵਿੱਚ ਤੋਰਨੇ ਦੇ ਲਈ, ਪੰਜਾਬ ਦੇ ਵਡੇਰੇ ਹਿੱਤਾਂ ਦੀ ਖਾਤਰ, ਪੰਜਾਬ ਨੂੰ ਕਰਜ਼ਾ ਮੁਕਤ ਕਰਨੇ ਦੇ ਲਈ, ਪੰਜਾਬ ਦੇ ਹਿੱਤਾਂ ਦੀ ਆਰਥਿਕ ਨੀਤੀ ਲਾਗੂ ਕਰਨੇ ਲਈ ਆਓ ਆਪਾਂ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ, ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਈਏ ਤਾਂ ਕਿ ਅਸੀਂ ਇੱਕ ਨਵਾਂ ਅਤੇ ਸਿਹਤਮੰਦ ਪੰਜਾਬ ਦੋ ਹਜ਼ਾਰ ਸਤਾਈ ਦੇ ਵਿੱਚ ਬਣਾਉਣ ਵੱਲ ਨੂੰ ਵੱਧ ਸਕੀਏ ਔਰ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਅੰਦਰ ਮਜ਼ਬੂਤ ਸ਼ਕਤੀਸ਼ਾਲੀ ਬਦਲ ਦੇ ਤੌਰ ਤੇ ਸਥਾਪਿਤ ਕਰਕੇ ਅੱਜ ਤੱਕ ਦੇ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਧਿਰਾਂ ਤੋਂ ਪੰਜਾਬ ਨੂੰ ਮੁਕਤ ਕਰਾਈਏ, ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ ਕੱਢਣ ਲਈ ਇਸ ਮੁਹਿੰਮ ਨੂੰ ਸਹਿਯੋਗ ਕਰੀਏ। ਧੰਨਵਾਦ।
ਜੈ ਭੀਮ, ਜੈ ਭਾਰਤ। ਅੱਜ ਦੀ ਜ਼ਿਲ੍ਹਾ ਲੁਧਿਆਣਾ ਦੀ ਵਿਸ਼ੇਸ਼ ਇੱਕ ਮੀਟਿੰਗ ਬੁਲਾਈ ਗਈ ਔਰ ਮੀਟਿੰਗ ਦੇ ਮੁੱਖ ਮਹਿਮਾਨ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਪਹੁੰਚੇ ਸਨ ਔਰ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਜ਼ੋਨ ਦੇ ਇੰਚਾਰਜ ਸ਼੍ਰੀ ਪ੍ਰਵੀਨ ਬੰਗਾ ਜੀ ਪਹੁੰਚੇ ਸੀ ਔਰ ਉਹਨਾਂ ਦੀ ਅਗਵਾਈ ਦੇ ਹੇਠ ਜ਼ਿਲ੍ਹਾ ਲੁਧਿਆਣਾ ਦੀ ਜੋ ਅਨਕੰਪਲੀਟ ਬਾਡੀ ਸੀ, ਉਹ ਅੱਜ ਬਾਡੀ ਤਿਆਰ ਕਰਕੇ ਮਾਨਯੋਗ ਸੂਬਾ ਪ੍ਰਧਾਨ ਜੀ ਨੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦੀ ਸਹਿਮਤੀ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਹਿਮਤੀ ਦੇ ਨਾਲ ਅੱਜ ਜ਼ਿਲ੍ਹੇ ਦੀ ਟੀਮ ਚੁਣੀ ਗਈ ਹੈ, ਜਿਸ ਵਿੱਚ ਜ਼ਿਲ੍ਹਾ ਲੁਧਿਆਣਾ ਸਿਟੀ ਦੇ ਇੰਚਾਰਜ ਮਾਨਯੋਗ ਸ਼੍ਰੀ ਜੀਤ ਰਾਮ ਬਸਰਾ ਜੀ ਨੂੰ ਇੰਚਾਰਜ ਲਗਾਇਆ ਗਿਆ ਔਰ ਜ਼ਿਲ੍ਹੇ ਲੁਧਿਆਣੇ ਦਾ ਸ਼ਹਿਰੀ ਪ੍ਰਧਾਨ ਮਾਨਯੋਗ ਸ਼੍ਰੀ ਬਲਵਿੰਦਰ ਸਿੰਘ ਜੱਸੀ ਜੀ ਨੂੰ ਸੇਵਾ ਦਿੱਤੀ ਗਈ ਹੈ ਔਰ ਜ਼ਿਲ੍ਹੇ ਦੇ ਜਨਰਲ ਸੈਕਟਰੀ ਸ਼੍ਰੀ ਸੁਰੇਸ਼ ਕੁਮਾਰ ਸੋਨੂ ਜੀ ਔਰ ਜ਼ਿਲ੍ਹਾ ਲੁਧਿਆਣਾ ਦੇ ਕੈਸ਼ੀਅਰ ਸ਼੍ਰੀ ਅੰਦਰੇਸ਼ ਤੋਮਰ ਜੀ ਔਰ ਜ਼ਿਲ੍ਹੇ ਦੇ ਕੋਆਰਡੀਨੇਟਰ ਸ਼੍ਰੀ ਜਿੰਦਰ ਨਿੱਕਾ ਜੀ, ਜ਼ਿਲ੍ਹੇ ਦੇ ਕੋਆਰਡੀਨੇਟਰ ਸ਼੍ਰੀ ਬਲਵਿੰਦਰ ਕੋਚ ਜੀ, ਜ਼ਿਲ੍ਹੇ ਦੇ ਕੋਆਰਡੀਨੇਟਰ ਸ਼੍ਰੀ ਅਮਰੀਕ ਸਿੰਘ ਕੁਲਾਲ ਜੀ ਔਰ ਜ਼ਿਲ੍ਹੇ ਦੇ ਕੋਆਰਡੀਨੇਟਰ ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਨੇਤਰ ਸਿੰਘ ਸੈਣੀ ਜੀ। ਹਲਕਾ ਪੱਛਮੀ ਦੇ ਆਰਜੀ ਤੌਰ ਤੇ ਸਾਨੂੰ ਬਲਵਿੰਦਰ ਜੱਸੀ ਜੀ ਨੂੰ ਚਾਰਜ ਸੰਭਾਲਿਆ ਗਿਆ ਵੀ ਤੁਸੀਂ ਉੱਥੇ ਟੀਮ ਤਿਆਰ ਕਰਨੀ ਹੈ ਔਰ ਹਲਕਾ ਉੱਤਰੀ ਦੀ ਮਾਨਯੋਗ ਸ਼੍ਰੀ ਬਲਵਿੰਦਰ ਸਿੰਘ ਬਿੱਟਾ ਜੀ ਸਾਡੇ ਜ਼ੋਨ ਇੰਚਾਰਜ ਔਰ ਬਲਵਿੰਦਰ ਜੱਸੀ ਜੀ ਨੂੰ ਡਿਊਟੀ ਦਿੱਤੀ ਗਈ ਹੈ ਵੀ ਤੁਸੀਂ ਇਹ ਟੀਮਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਤੀਹ ਤਰੀਕ ਤੋਂ ਪਹਿਲਾਂ ਇਹ ਤਿਆਰ ਕਰਨੀਆਂ ਨੇ। ਔਰ ਦਿਹਾਤੀ ਦੇ ਇੰਚਾਰਜ ਮਾਨਯੋਗ ਸ਼੍ਰੀ ਪ੍ਰਵੀਨ ਪ੍ਰਗਣ ਬੰਗਾ ਜੀ ਨੂੰ, ਬਿਲਗਾ ਜੀ ਨੂੰ ਕੀਤਾ ਗਿਆ, ਇਹਨਾਂ ਨੂੰ ਇੰਚਾਰਜ ਲਗਾਇਆ ਗਿਆ। ਔਰ ਤੀਹ ਤਰੀਕ ਤੱਕ ਸਾਡੀਆਂ ਜਿੰਨੀਆਂ ਵੀ ਵਿਧਾਨ ਸਭਾ ਨੇ, ਚਾਹੇ ਉਹ ਸ਼ਹਿਰ ਦੀਆਂ ਚਾਹੇ ਉਹ ਦਿਹਾਤ ਦੀਆਂ ਨੇ, ਉਹਨਾਂ ਨੂੰ ਸਾਰੀਆਂ ਨੂੰ ਕੰਪਲੀਟ ਕਰਨਾ ਮਾਨਯੋਗ ਸੂਬਾ ਪ੍ਰਧਾਨ ਜੀ ਡਿਊਟੀ ਲਗਾ ਕੇ ਗਏ ਨੇ। ਔਰ ਸਾਡੇ ਜੋ ਸ਼ਹੀਦੀ ਸਮਾਰਕ ਦੀ ਸਮਾਰਕ ਵਾਸਤੇ ਉਸਾਰੀ ਲਈ ਜੋ ਸੂਬਾ ਪ੍ਰਧਾਨ ਜੀ ਨੇ ਮੀਟਿੰਗ ਕੀਤੀ ਸੀ ਪਿਛਲੇ ਦਿਨੀ ਔਰ ਮੀਟਿੰਗ ਦੇ ਦੌਰਾਨ ਸਾਰੀ ਸੰਗਤ ਨੂੰ ਔਰ ਲੀਡਰਸ਼ਿਪ ਨੂੰ ਇਹ ਵਿਸ਼ੇਸ਼ ਤੌਰ ਤੇ ਡਿਊਟੀ ਲਗਾਈ ਸੀ ਵੀ ਇੱਟਾਂ ਦਾ ਜਿਹੜਾ ਹੈਗਾ ਤੁਸੀਂ ਸਾਰਿਆਂ ਨੇ ਹੀ ਸਾਥੀਆਂ ਨੇ ਯੋਗਦਾਨ ਵੱਧ ਤੋਂ ਵੱਧ ਪਾਉਣਾ, ਜਿਹਦੇ ਵਿੱਚ ਦਸ ਦੀ ਵੀ ਡਿਊਟੀ ਲੱਗੀ ਵੀ ਦਸ ਹਜ਼ਾਰ ਇੱਟ ਜਿਹੜੀ ਆ ਉਹ ਤੁਸੀਂ ਪਹੁੰਚਾਉਣੀ ਹੈਗੀ। ਇਸੇ ਤਰ੍ਹਾਂ ਜਿੰਨੇ ਵੀ ਲੀਡਰ ਸਾਹਿਬਾਨ ਨੇ ਸਾਰਿਆਂ ਦੀ ਹੀ ਡਿਊਟੀ ਲੱਗੇਗੀ ਲੱਗੀ ਆ ਦਸ ਹਜ਼ਾਰ ਪੰਜ ਹਜ਼ਾਰ ਇੱਟ ਜਿਹੜੀ ਹੈਗੀ ਆ ਉੱਥੇ ਪਹੁੰਚਾਉਣ ਦੀ, ਕਿਸੇ ਤੋਂ ਵੀ ਕੋਈ ਕੈਸ਼ ਪੇਮੈਂਟ ਨਹੀਂ ਲਈ ਜਾਵੇਗੀ। ਔਰ ਇਹ ਸਾਰੇ ਸਾਥੀ ਤੀਹ ਤਰੀਕ ਤੱਕ ਆਪਣੀ ਡਿਊਟੀ ਨਿਭਾਉਣ ਦੇ ਪਾਬੰਦ ਰਹਿਣਗੇ। ਔਰ ਮੈਂ ਫਿਰ ਤੋਂ ਸੂਬੇ ਦੀ ਸਮੁੱਚੀ ਲੀਡਰਸ਼ਿਪ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਸਿੰਘ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਆਪ ਸਭ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਖਾਸ ਤੌਰ ਤੇ ਜੋ ਧੰਮਾ ਵੇਵਸ ਤੇ ਵੇਵਸ ਤੇ ਚੈਨਲ ਨੂੰ ਚਲਾ ਰਹੇ ਨੇ ਭੈਣ ਜੀ ਮੀਨੂ ਜੀ ਧੀਰ ਸਾਹਿਬ, ਔਰ ਉਹਨਾਂ ਨੂੰ ਜ਼ਿਲ੍ਹਾ ਲੁਧਿਆਣਾ ਦੇ ਮਹਿਲਾ ਵਿੰਗ ਦੇ ਕੋਆਰਡੀਨੇਟਰ ਲਗਾਇਆ ਗਿਆ। ਉਮੀਦ ਕਰਦੇ ਹਾਂ ਕਿ ਵੀ ਆਪਣੀ ਉਹ ਡਿਊਟੀ ਨੂੰ ਜ਼ਿਲ੍ਹੇ ਦੇ ਅੰਦਰ ਬਹੁਤ ਬਖੂਬੀ ਨਿਭਾਉਣਗੇ। ਅਸੀਂ ਕਰੀਮਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਟੇਟ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ। ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੀ ਵੀ ਨਵੀਂ ਜਿਹੜੀ ਲੀਡਰਸ਼ਿਪ ਬਣਾਈ ਗਈ ਆ, ਉਹ ਤਨਦੇਹੀ ਦੇ ਨਾਲ ਦਿਨ ਰਾਤ ਮਿਹਨਤ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਬੁਲੰਦੀਆਂ ਤੇ ਲਿਜਾਣ ਦਾ ਕੰਮ ਕਰੇਗੀ ਔਰ ਇਮਾਨਦਾਰੀ ਦਿਆਨਤਦਾਰੀ ਨਾਲ ਕੰਮ ਕਰੇਗੀ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਅੱਜ ਦੀ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਨੂੰ ਅਹੁਦਾ ਵੀ ਮਿਲਿਆ ਤੇ ਉਸ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਿਲਗਾ ਸਾਹਿਬ।
ਜੈ ਭੀਮ, ਜੈ ਭਾਰਤ। ਅੱਜ ਜ਼ਿਲ੍ਹਾ ਲੁਧਿਆਣੇ ਦੀ ਮੀਟਿੰਗ ਸਟੇਟ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਪ੍ਰਧਾਨਗੀ ਦੇ ਵਿੱਚ ਹੋਈ, ਜਿਨ੍ਹਾਂ ਦੇ ਨਾਲ ਪ੍ਰਵੀਨ ਬੰਗਾ ਜ਼ੋਨ ਇੰਚਾਰਜ ਜੀ ਪਹੁੰਚੇ। ਅੱਜ ਜ਼ਿਲ੍ਹੇ ਦਾ ਵਿਸਥਾਰ ਕੀਤਾ ਗਿਆ ਤੇ ਜ਼ਿਲ੍ਹੇ ਨੂੰ ਪਹਿਲੇ ਦੀ ਤਰ੍ਹਾਂ ਸਰਗਰਮ ਕਰਕੇ ਜਥੇਬੰਦਕ ਢਾਂਚੇ ਨੂੰ ਜਿਹੜਾ ਮਜ਼ਬੂਤ ਕਰਨ ਲਈ ਸਾਰੇ ਹੀ ਅਹੁਦੇਦਾਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਪਾਰਟੀ ਦੇ ਜਿਹੜਾ ਵੀ ਪਾਰਟੀ ਨੇ ਸਾਨੂੰ ਸਭ ਨੂੰ ਕੰਮ ਦਿੱਤਾ, ਰਲ ਮਿਲ ਕੇ ਅਸੀਂ ਉਹਨੂੰ ਪੂਰਾ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।